ਹਾਂਜੀ ਦੋਸਤੋ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਇਹ ਲਾਈਵ ਤਸਵੀਰਾਂ ਨੇ, ਕੁਝ ਦੇ ਸਮੇਂ ਦੇ ਵਿੱਚ ਆਪਾਂ ਮਹਿਲਾਂ ਚੌਂਕ ਤੋਂ ਚਾਲੇ ਪਾ ਦੇਣੇ ਨੇਗੇ। ਦੇਖ ਸਕਦੇ ਹੋ ਤੁਸੀਂ, ਮਹਿਲਾਂ ਚੌਂਕ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇਗੇ ਤੇ ਆਪਣੇ ਨੂੰ ਸ਼ੇਅਰ ਜ਼ਰੂਰ ਕਰਦੇ ਦੋਸਤੋ। ਦੇਖ ਸਕਦੇ ਹੋ ਸਮੇਂ ਦੇ ਵਿੱਚ ਮਹਿਲਾਂ ਚੌਂਕ ਤੋਂ ਜਿਹੜੇ ਕਿਸਾਨ ਉਹ ਚੱਲ ਪਣਗੇ। ਦੇਖ ਸਕਦੇ ਹੋ ਬਾਈ, ਤੁਹਾਡਾ ਫਰਜ਼ ਇਹ ਆ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾਗਾ, ਵੱਧ ਤੋਂ ਵੱਧ ਵੀਡੀਓ ਨੂੰ ਜਿਹੜਾ ਸ਼ੇਅਰ ਕਰਨਾ ਬਾਈ। ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ, ਤੁਸੀਂ ਨੇ ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰਨੀ ਹੈਗੀ। ਦੋਸਤੋ, ਦੇਖ ਸਕਦੇ ਹੋਗੇ ਮਹਿਲਾਂ ਚੌਂਕ ਤੋਂ ਇਸ ਰਸਤੇ ਜਾਣਗੇ ਕਿਸਾਨ ਹੁਣ ਪਾਤੜਾਂ ਨੂੰ, ਉਰੋਂ ਜਾਣਗੇ ਪਾਤੜਾਂ ਨੂੰ। ਟਰੈਕਟਰ ਟਰਾਲੀਆਂ ਜਿਹੜੀਆਂ ਚੱਲ ਪਈਆਂ ਨੇ ਬਾਈ। ਵੀਡੀਓ ਤੁਸੀਂ ਨੇ ਸ਼ੇਅਰ ਕਰਨੀ ਆ। ਮਹਿਲਾਂ ਚੌਂਕ ਤੋਂ ਚੱਲਣਗੇ ਹੁਣ ਕਿਸਾਨ ਥੋੜੇ ਸਮੇਂ ਦੇ ਵਿੱਚ। ਤੁਹਾਡਾ ਫਰਜ਼ ਇਹੀ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ। ਦੇਖ ਲਓ ਬਾਈ, ਬਹੁਤ ਵੱਡਾ ਕਾਫਲਾ ਹੈ, ਬਹੁਤ ਜ਼ਿਆਦਾ ਵੱਡਾ, ਦੇਖ ਸਕਦੇ ਬਾਈ, ਬਹੁਤ ਵੱਡਾ ਕਾਫਲਾ ਹੈਗਾ। ਵੀਡੀਓ ਸ਼ੇਅਰ ਤੁਸੀਂ ਨੇ ਕਰਨੀ ਆ ਦੋਸਤੋ, ਸਰਕਾਰ ਦੇ ਕੰਨਾਂ ਤੱਕ ਗੱਲ ਇਹ ਪਹੁੰਚ ਜੇ ਵੀ ਕਿਸਾਨ ਨੇ ਜਿਹੜੇ ਦਿੱਲੀ ਨੂੰ ਆ ਰਹੇ ਨੇਗੇ। ਬਹੁਤ ਵੱਡਾ ਕਾਫਲਾ ਬਾਈ ਮਹਿਲਾਂ ਚੌਂਕ ਆ। ਆਪਾਂ ਖੜੇ ਆ ਪੁਲ ਤੇ, ਬਹੁਤ ਵੱਡਾ ਪੁਲ ਆ, ਦੇਖ ਸਕਦੇ ਹੋ। ਤੇ ਕਿਸਾਨ ਵੀਰਾਂ ਦਾ ਲੰਗਰ, ਤੁਹਾਨੂੰ ਮੈਂ ਲੰਗਰ ਦਿਖਾ ਦਾਂ ਬਾਈ, ਲੰਗਰ ਜਿਵੇਂ ਚੱਲ ਰਿਹਾ। ਇਹ ਅੰਨ ਦਾ ਇਹਨਾਂ ਲਵੇ ਨਹੀਂ ਕੁਝ ਮੁੱਕਣਾ ਹੈਗਾ। ਦੇਖ ਲਓ ਬਾਈ, ਲੰਗਰ ਚੱਲੀ ਜਾਂਦੇ ਨੇ, ਪ੍ਰਸ਼ਾਦੇ ਪਾਣੀ ਦਾ ਲੰਗਰ ਆ ਜਿਹੜਾ ਚੱਲੀ ਜਾਂਦਾ ਗਾ। ਇੱਕ ਪਾਸੇ ਟਰੈਕਟਰ ਟਰਾਲੀਆਂ ਦਾ ਹਜੂਮ, ਤੁਸੀਂ ਇਕੱਠ ਦੇਖ ਸਕਦੇ ਹੋ, ਹਜੂਮ ਬਹੁਤ ਸੱਜੇ ਹੋਏ ਨੇ ਬਾਈ, ਬਹੁਤ ਸੱਜੇ ਹੋਏ ਨੇ। ਦੇਖ ਲਓ, ਇਹ ਨਹੀਂ ਬਾਈ, ਇਹ ਤਾਂ ਹੁਣ ਦਿੱਲੀ ਜਾ ਕੇ ਰੁਕਣਗੇ, ਕੋਈ ਬੈਰੀਕੇਡ ਕੋਈ ਨਹੀਂ ਇਹਦੇ ਮੂਹਰੇ ਅੜਦਾ ਹੈਗਾ ਬਾਈ। ਦੋਸਤੋ, ਵੀਡੀਓ ਨੂੰ ਸ਼ੇਅਰ ਸ਼ੇਅਰ ਤੁਸੀਂ ਨੇ ਕਰਨਾ ਹੈਗਾ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਤੁਸੀਂ। ਦੇਖ ਸਕਦੇ ਹੋ ਬਾਈ, ਟਰੈਕਟਰ ਟਰਾਲੀਆਂ ਕਿੰਨੀਆਂ ਨੇਗੀਆਂ। ਇਹ ਨਹੀਂ ਦਬਦੇ ਹੈਗੇ, ਇਹ ਨਹੀਂ ਦਬਦੇ ਹੈਗੇ, ਨਾ ਇਹ ਦਬਣ, ਨਾ ਇਹ ਅੱਕਣ, ਨਾ ਇਹ ਥੱਕਣ, ਕਿਉਂਕਿ ਇਹ ਕਿਰਤੀ ਲੋਕ ਨੇ, ਖੇਤੀ ਕਰਨ ਵਾਲੇ ਲੋਕ ਨੇ ਬਾਈ ਇਹ।
ਇਹ ਆਪਦੇ ਹੱਕ ਲੈਣ ਆਏ ਨੇਗੇ। ਪਹਿਲੀ ਜੰਗ ਆਪਾਂ ਲੜੀ ਸੀ, ਉਦੋਂ ਵਾਅਦੇ ਕਰਕੇ ਮੁੱਕਰ ਗਏ। ਦੂਜੀ ਜੰਗ ਸਵੇਰ ਖੇਤੀ ਦੀ ਜਿਹੜੀ ਤਿਆਰ ਆ, ਦੇਖ ਸਕਦੇ ਹੋ। ਬਹੁਤ ਦੂਰੋਂ ਦੂਰੋਂ ਪਹੁੰਚੇ ਨੇ ਬਈ ਮਹਿਲਾਂ ਚੌਕ ਤੋਂ, ਬਹੁਤ ਦੂਰ ਤੱਕ ਕਾਫਲਾ, ਘੱਟ ਤੋਂ ਘੱਟ ਮੰਡੀ ਮੇਲਾ ਦਾ ਦਸ ਵੀਹ ਕਿੱਲਿਆਂ 'ਚ ਹੋਣੀ, ਕਿਤੇ ਖੜਨ ਨੂੰ ਥਾਂ ਨਹੀਂ ਹੈਗੀ ਬਈ। ਦੇਖ ਲਓ, ਵੀਡੀਓ ਸ਼ੇਅਰ ਤੁਸੀਂ ਨੇ ਕਰਨੀ ਆ ਦੋਸਤੋ। ਕਾਰਪੋਰੇਟ ਘਰਾਣੇ ਦੇ ਖਿਲਾਫ ਜੰਗ ਆ ਜਿਹੜੀ ਕਿਸਾਨਾਂ ਨੇ ਵਿੱਢ ਦਿੱਤੀ ਆ। ਮਹਿਲਾਂ ਚੌਂਕ ਤੋਂ ਤੁਸੀਂ ਲਾਈਵ ਤਸਵੀਰਾਂ ਦੇਖਦੇ ਹੋਗੇ। ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ YouTube ਤੇ ਵੀਡੀਓ ਦੇਖਦੇ ਆ। ਜੇ ਤੁਸੀਂ Facebook ਤੇ ਦੇਖਦੇ ਆ ਤਾਂ Facebook ਤੇ ਜਿਹੜਾ ਆਪਣਾ ਪੇਜ ਆ ਉਹਨੂੰ ਫੋਲੋ ਕਰ ਦਿਓ। ਕਿਸਾਨੀ ਦੀਆਂ ਆਪਾਂ ਲੈ ਕੇ ਆਉਂਦੇ ਆ ਤਸਵੀਰਾਂ। ਕਿਸਾਨੀ ਦੀ ਗੱਲ ਕਰਦੇ ਆ, ਕਿਸਾਨਾਂ ਦੇ ਪੁੱਤਾਂਗੇ। ਬਾਬੇ ਨਾਨਕ ਨੇ ਵੀ ਆਪਾਂ ਨੂੰ ਕਿਰਤੀ ਲੋਕ ਆਪ ਹਲ ਵਾਹੇ, ਉਹਨਾਂ ਨੇ ਵੀ ਬਾਬਰ ਨੂੰ ਵੀ ਉਹਨਾਂ ਨੇ ਜਾਬਰ ਕਿਹਾ ਗਿਆ ਮੌਕੇ ਦੀ ਹਕੂਮਤ ਨੂੰ। ਬਾਬੇ ਨਾਨਕ ਦਾ ਲੰਗਰ ਆ ਜਿਹੜਾ ਹਜੇ ਤੱਕ ਇਹ ਚੱਲੀ ਜਾਂਦਾ ਦੋਸਤੋ, ਦੇਖ ਲਓ। ਸ਼ੇਅਰ ਕਰ ਦਿਓ ਵੀਡੀਓ ਨੂੰ, ਦੇਖਣ ਸਾਰ ਵੀਡੀਓ ਨੂੰ ਤੁਸੀਂ ਨੇ ਸ਼ੇਅਰ ਕਰਨਾ ਦੋਸਤੋ। ਉਦੋਂ ਬਾਅਦ ਬੈਰੀਗੇਟ ਪੱਟਣੇ ਨੇ ਆਪਾਂ ਨੇ। ਆਹ ਰੋਡ ਤੋਂ ਜਾਵਾਂਗੇ ਆਪਾਂ, ਆਹ ਰੋਡ ਤੋਂ, ਇਹ ਰੋਡ ਤੋਂ ਜਾਵਾਂਗੇ, ਪਾਤੜੇ ਨੂੰ ਜਾਵਾਂਗੇ। ਤੇ ਮਾਨ ਸਰਕਾਰ ਨੇ ਵੀ ਆਪਾਂ ਨੂੰ ਵਧੀਆ ਹੁੰਗਾਰਾ ਦਿੱਤਾ ਵੀ ਮਾਨ ਸਰਕਾਰ ਆਪਾਂ ਨੂੰ ਰੋਕ ਨਹੀਂ ਰਹੀ ਹੈਗੀ। ਪਤਾ ਹੀ ਆ ਉਹਨਾਂ ਨੂੰ ਵੀ ਕਿਸਾਨਾਂ ਨਾਲ ਜੇ ਕੋਈ ਲੜੂਗਾ ਤਾਂ ਉਹਦਾ ਕੋਈ ਭਲਾ ਨਹੀਂ ਹੋਣਾ ਹੈਗਾ ਦੋਸਤੋ। ਕਿਰਤੀ ਲੋਕ ਨੇ ਕਿਸਾਨ ਵੀਰ, ਦੇਖ ਸਕਦੇ ਹੋ ਬਾਈ। ਇਹਦੇ ਵਿੱਚ ਵੱਡੀ ਗੱਲ ਇਹ ਆ ਜਾਂਦੀ ਵੀ ਕਾਰਪੋਰੇਟ ਘਰਾਣਾ ਚਾਹੁੰਦਾ ਹੈਗਾ ਵੀ ਸਾਡਾ ਕਬਜ਼ਾ ਜਿਹੜਾ ਖੇਤੀ ਤੇ ਹੋ ਜੇ। ਇਹ ਇਕੱਲਾ ਕਿਸਾਨਾਂ ਦਾ ਨਹੀਂ ਹੈਗਾ, ਇਹ ਸਾਰੇ ਮੈਂ ਕਹਿੰਦਾ ਜੋ ਅੰਨ ਖਾਂਦੇ ਨੇਗੇ, ਅੰਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਜਿਸ ਨਾਲ ਹਕੂਮਤ ਚਾਹੁੰਦੀ ਹੈ ਵੀ ਆਪਾਂ ਆਮ ਵਰਗ ਨੂੰ ਜਿਹੜਾ ਉਹਨੂੰ ਮੁੱਠੀ 'ਚ ਕਰ ਸਕੀਏ। ਇਹ ਆ ਬਈ ਇਕੱਠ। ਵੀਡੀਓ ਸ਼ੇਅਰ ਤੁਸੀਂ ਨੇ ਕਰਨੀ ਹੈ ਦੋਸਤੋ, ਵੀਡੀਓ ਸ਼ੇਅਰ ਕਰੇ ਦੋਸਤੋ। ਧੰਨਵਾਦ ਸਾਰਿਆਂ ਦਾ। ਆਪਾਂ ਦਿਖਾਈਆਂ ਮਹਿਲਾਂ ਚੌਕ ਤੋਂ ਤੁਹਾਨੂੰ ਤਸਵੀਰਾਂ।